ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆ- ਅੱਜ ਆ ਪਿੰਡ ਮੰਨਣਹਾਨਾ, ਨੇੜੇ ਕੋਟਕਪੂਰੀ। ਇੱਥੇ ਸਾਨੂੰ ਨੌਜਵਾਨਾਂ ਨੇ ਫੋਨ ਕੀਤਾ ਥਾ, ਇੱਕ ਡੌਗੀ, ਕੁੱਤੀ ਜਾਣੀ ਕਿ ਕਿ ਉਹਦਾ ਪੇਟ ਬਹੁਤ ਫੁੱਲ ਗਿਆ, ਜਿਵੇਂ ਫਾਰਾ ਪਿਆ ਹੁੰਦਾ, ਪਰ ਉਹਨੂੰ ਪ੍ਰੋਬਲਮ ਹੋ ਰਹੀ ਹੈ। ਮੈਂ ਹੁਣ ਡਾਕਟਰ ਮੰਗਾ ਲਿਆ ਸੀ। ਆਓ ਉਹ ਕੁੱਤੀ ਦਾ ਪਹਿਲਾਂ ਰੈਸਕਿਊ ਕਰਦੇ ਆ ਉਹਨੂੰ ਫੜ ਕੇ, ਕਿ ਕਿਉਂਕਿ ਡਾਕਟਰ ਵੀ ਉਹਦੇ ਨੇੜੇ ਨਹੀਂ ਜਾਂਦਾ ਕਿ ਦੰਦ ਨਾ ਮਾਰੇ ਉੱਪਰ ਕੁੱਤਾ। ਨੌਜਵਾਨ ਸਾਡੇ ਨਾਲ ਹੈਗੇ, ਉਹਨੂੰ ਫੜ ਕੇ ਆਓ ਦਿਖਾਉਂਦੇ ਆ। ਆਓ ਪਹਿਲਾਂ ਡਾਕਟਰ ਦੇ ਨਾਲ ਦੇਖੀਏ।
ਹਰਨੀ ਹੈ ਇਹਦੇ ਯਾਰ।
ਇਹ ਕੁੱਤੀ ਹੈ ਜੀ। ਕਿੰਨੇ ਦਿਨਾਂ ਤੋਂ ਇਹ? ਕੋਈ ਪ੍ਰੋਬਲਮ ਆ ਗਈ ਆ, ਇਹ ਦੇਖਦੇ ਆ ਹੁਣ, ਇਹਦਾ ਰੈਸਕਿਊ ਕਰਦੇ ਆ, ਇਹਨੂੰ ਫੜਨ ਦੀ ਕੋਸ਼ਿਸ਼ ਕਰਦੇ ਆ ਜੀ। ਅਸੀਂ ਮੰਨਣਹਾਨੇ ਤੋਂ ਆ, ਅਹ ਦੇਖਿਆ ਕਿ ਇਹ ਡੌਗੀ ਨੂੰ ਕੋਈ ਪ੍ਰੋਬਲਮ ਹੈ, ਕੁੱਤੀ ਆ ਇਹ। ਇਹ ਦੇਖਦੇ ਆ, ਹੁਣ ਫੜਨ ਦੀ ਕੋਸ਼ਿਸ਼ ਕਰਦੇ ਆ।
ਉਹ ਤੁਧ ਬਿਨ ਅਵਰ ਨ ਜਾਣਾ, ਤੂੰ ਪਾਰ ਬ੍ਰਹਮ ਬੇਅੰਤ ਬੇਅੰਤ ਜੀ, ਤੇਰੇ ਕਿਆ ਗੁਣ ਆਖ ਵਖਾਣਾ। ਜੋ ਸੇਵਾ ਹੈ ਜੋ ਸੇਵਾ
ਇਹ ਜੀ ਰੈਸਕਿਊ ਕੀਤਾ ਵਾ, ਚਲੋ ਹੁਣ ਫਟਾਫਟ।
ਗਲਾ ਘੁੱਟ, ਗਲਾ ਘੁੱਟੋ ਇਹਨਾਂ ਦਾ।
ਨਹੀਂ ਹੁੰਦਾ, ਨਹੀਂ ਘੁੱਟ ਹੁੰਦਾ।
ਨਹੀਂ ਘੁੱਟਦਾ ਸਿੱਧੂ, ਸਾਨੂੰ ਪਤਾ ਸਾਹਮਣੇ ਬੈਠੇ
ਘੁੱਟ ਹੋ ਜਾਣਾ ਗਲਾ। ਆ ਜਾ, ਆ ਜਾ, ਆ ਜਾ।
ਇਹ ਡਾਕਟਰ ਕਮਲ ਕੁਮਾਰ ਜੀ ਹੁਣ ਚੈੱਕ ਕਰ ਰਹੇ ਆ।
ਤੇਰੇ ਗੁਣ ਗਲਿਆ ਰਮਾ ਨਾ ਹੋ ਜਨ ਨੇ ਪੜਿਆ।
ਦੇਖੋ, ਪੇਟ 'ਚ ਪਾਣੀ ਪੈ ਗਿਆ।
ਪ੍ਰਾਣਵਤ ਨਾਨਕ ਤਿਨ ਕੀ ਸਰਣਾ।
ਪੇਟ 'ਚ ਪਾਣੀ ਪਿਆ।
ਇਹ ਥੱਲੇ ਬਹਿ ਗਿਆ ਮੜੇ, ਹਵਾ ਹੀ ਭਰਦੀ ਆ। ਪਾਣੀ ਨਾ ਭਰਿਆ ਇਹਦੇ, ਪਾਣੀ ਨਾ ਭਰਿਆ।
ਪਾਣੀ ਨਾ ਭਰਿਆ। ਪੰਜਵਾਂ ਭਈ ਪਰਾਵਤ ਮਾਨਸ ਦੇਹੁਰੀਆ।
ਆਰਾਮ ਆਇਆ ਮੜਾ ਕੁੱਤੀ ਨੂੰ।
ਮਿਲਣ ਗਏ ਤੇਰੀ ਵਰੀਆ।
ਪਾਣੀ ਨਿਕਲਦਾ, ਆਰਾਮ ਆਉਂਦਾ।
ਅਵਰ ਕਾ ਤੇਰੇ ਕਿਤੇ ਨਾ ਕਾਮ, ਭਜ ਕੇਵਲ ਨਾਮ।
ਪਾਣੀ ਆ ਭਰਿਆ।
ਜਾਵ ਲਾਗ ਪਵਜਲ ਸਰਣ।
ਪਾਣੀ ਭਾਈ ਗਰਮ ਹੀ ਹੋਣਾ ਇਹ।
ਅੱਗੇ ਵੀ ਤੈਂ ਖਾਏ ਚਾਹ ਪੀਣੀ ਆ, ਗਰਮ ਆ ਕਹਿੰਦਾ।
ਨਾ ਜਾਣ ਕਰੋ।
ਤਿੰਨ ਸੂਈਆਂ, ਤਿੰਨ।
ਅੰਮ੍ਰਿਤ ਦੇਵ ਦੈ।
ਇਹ ਪੇਟ 'ਚ ਤੁਸੀਂ ਆ ਪਾਣੀ ਦੇਖ ਸਕਦੇ ਕਿੰਨਾ ਨਿਕਲਦਾ ਸੂਈਆਂ ਰਾਹ, ਦੇਖੋ।
ਆਦਿ ਅੰਤੇ ਕੇ ਅਵਤਾਰਾਂ ਸੋਈ ਗੁਰੂ ਸਮਝੇ।
ਇਹ ਕੋਈ ਫੇਕ ਵੀਡੀਓ ਨਹੀਂ ਹੈ, ਸੱਚਾਈ ਹੈ, ਰਿਐਲਿਟੀ ਆ, ਫੇਕ ਨਹੀਂ ਹੈਗੀ ਆ।
ਕੋ ਹਮਾਰੀ ਸਗਲ ਪ੍ਰਜਾ ਜਨ ਆਪ ਸਵਾਰੀ।
ਇਹ ਸਾਡੇ ਸਤਿਕਾਰਯੋਗ ਡਾਕਟਰ ਕਮਲ ਠਾਣੇ ਵਾਲੇ ਖੜੇ ਆ, ਇਹ ਕਰ ਰਹੇ ਆ ਇਲਾਜ।
ਕੀਓ।
ਬਸ।
ਦਰਦ ਦੁਸ਼ਟ ਦੋਖ।
ਤੇਰਾ ਫਰਕ ਕੇਸ ਮੈਂ ਸਰਨ ਤਿਹਾਰੀ, ਆਪ ਉਬਾਰੀ।
ਬਸ ਬਸ ਬਸ। ਉਹਦਾ ਪੈਂਦੀ ਨਹੀਂ ਹੈਗੀ, ਪੈਂਦੀ ਨਹੀਂ ਹੈਗੀ।
ਸਰਬ ਠੌਰ ਮੋਹ ਸਹਾਈ, ਦੁਸ਼ਟ ਜੋਗ ਤੇ ਲੜੋ
ਡੈਡੀ ਸਾਡੇ ਦੇ ਦਬੜ ਪਾਣੀ ਭਰਨ ਲੱਗ ਪਿਆ ਜੀ। ਸ਼ਰਾਬ ਨਹੀਂ ਬੰਨਾ ਏਦਾਂ ਪਾਣੀ ਕੱਢਦੇ ਜੀ।
ਆਏਂਗੇ ਜਬ ਤੇ ਤੁਮਰੀ ਤੇ ਕੁਮਾਰ ਤੇਰੇ ਨਹੀਂ
ਏਦਾਂ ਪਾਣੀ ਨਿਕਲਦਾ ਸੀ। ਚਾਰ ਜਾਂ ਪੰਜ ਪੰਜ ਲੀਟਰ ਪਾਣੀ ਨਿਕਲਦੇ ਏਦਾਂ।
ਰਾਮ ਰਹੀਮ ਪੁਰਾਣ ਪੁਰਾਲ।
ਤੁਸੀਂ ਦੇਖ ਸਕਦੇ ਆ ਪਾਣੀ ਕਿੰਨਾ ਖੜ ਗਿਆ ਤੇ ਲੀਟਰਾਂ ਦੇ ਹਿਸਾਬ ਨਾਲ ਪਾਣੀ ਨਿਕਲ ਗਿਆ ਲਗਭਗ। ਇਹ ਹੁਣ ਇਹ ਡੋਗੀ ਚੁੱਪਚਾਪ ਬੈਠੀ ਆ, ਹੁਣ ਇਹਨੂੰ ਆਰਾਮ ਜਿਹਾ ਆ ਰਿਹਾ। ਦੁਬਾਰਾ ਫੇਰ ਦੇ ਲਓ ਪਾਣੀ, ਇਹ ਕਿੰਨਾ ਪਾਣੀ ਨਿਕਲਿਆ ਅੰਦਰੋਂ।
ਮਾਰੇ ਵਿਧਾਰੀ।
ਆਹ ਪਾਣੀ ਜਿੰਨਾ ਥਾਂ ਹੋਇਆ ਨਾ, ਇਹ ਇਹਦੇ ਕੁੱਤੀ ਚੋਂ ਪਾਣੀ ਪੇਟ ਚੋਂ ਨਿਕਲਿਆ। ਅੱਜ ਜਿੱਥੇ ਸੂਈਆਂ ਲਾਈਆਂ ਨਾ, ਉੱਥੋਂ ਖੂਨ ਨਿਕਲਣਾ ਪਿਆ ਪਾਣੀ ਆ। ਮੇਰੇ ਖਿਆਲ ਬਾਹਰ ਜਿਹੜੇ ਢਾਈ ਤਿੰਨ ਲੀਟਰ ਦੇ ਪਾਣੀ ਨਿਕਲ ਗਿਆ। ਆਹ ਪਾਣੀ ਦੇ ਲਓ ਕਿੰਨਾ ਥਾਂ ਗਿੱਲਾ ਹੋ ਗਿਆ ਜੀ।
ਉਹ ਬਈ ਇੰਨਾ ਚਿਰ ਥੋੜਾ ਜਾਨਵਰ ਅੜ ਕੇ ਦੱਸਿਆ ਸਾਬਣ ਉਹ ਪਿਆ ਉੱਥੇ ਮੰਜੇ ਤੇ।
ਆ ਗਿਆ ਮੈਂ।